USA ਵੱਲੋਂ ਸਿੱਖਾਂ ਦੀਆਂ ਜਿਹੜੇ ਡਿਪੋਰਟ ਕੀਤੇ ਜਾ ਰਹੇ ਆ ਇਲੀਗਲ ਗਏ ਹੋਏ ਲੋਕ, ਉਹਨਾਂ ਦੀਆਂ ਪਗੜੀਆਂ ਉਤਾਰਨਾ ਇੱਕ ਮੰਦਭਾਗੀ ਗੱਲ ਆ। ਮੈਂ ਵਿਦੇਸ਼ ਮੰਤਰਾਲੇ ਨੂੰ ਪ੍ਰਾਰਥਨਾ ਕਰੂੰਗਾ ਕਿ ਉਹ ਘੱਟ ਤੋਂ ਘੱਟ ਟਰੰਪ ਸਰਕਾਰ ਨੂੰ ਸਿੱਖਾਂ ਦੀ ਪਗੜੀ ਦੀ ਇੰਪੋਰਟੈਂਸ ਜ਼ਰੂਰ ਸਮਝਾਉਣ। ਇਸ ਤਰ੍ਹਾਂ ਦਾ ਅਨਾਦਰ ਕਰਨਾ ਠੀਕ ਨਹੀਂ ਹੈ। ਔਰ ਬਾਕੀ ਤਾਂ ਉਹਨਾਂ ਦਾ ਕਾਨੂੰਨ ਆ, ਕਿਉਂਕਿ ਗਲਤ ਤਰੀਕੇ ਨਾਲ ਜਾਣਾ ਵੀ ਗਲਤ ਆ, ਪਰ ਇਹ ਵੀ ਬਹੁਤ ਬੁਰੀ ਗੱਲ ਆ ਔਰ ਇਹਦੇ ਨਾਲ ਲੋਕਾਂ 'ਚ ਬਹੁਤ ਰੋਸ ਫੈਲੇਗਾ ਔਰ ਜਿਨ੍ਹਾਂ ਲੋਕਾਂ ਦੇ ਨਾਲ ਇਹ ਵਤੀਰਾ ਹੁੰਦਾ, ਉਹ ਵੀ ਮੰਦਭਾਗੀ ਗੱਲ ਆ। ਬਾਕੀ ਇਹ ਜਿਹੜਾ ਪੰਜਾਬ 'ਚ ਕਿਉਂ ਉਤਾਰੇ ਆ, ਉੱਥੇ ਕਿਉਂ ਭੇਜੇ ਆ, ਇਹ ਮੈਂ ਸਮਝਦਾ ਕਿ ਭਗਵੰਤ ਮਾਨ ਜੀ ਦੀ ਜਿਹੜੀ IQ ਜਾਂ ਉਹਨਾਂ ਦੀ ਸਮਝ ਜਾਂ ਉਹਨਾਂ ਦੀ ਕਿਸ ਤਰ੍ਹਾਂ ਨਾਲ ਐਜੂਕੇਸ਼ਨ ਹੋਈ ਆ, ਉਸ ਦੇ ਉੱਪਰ ਇੱਕ ਪ੍ਰਸ਼ਨ ਚਿੰਨ੍ਹ ਆ। ਉਹਨਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਗੁਰੂ ਨਾਨਕ ਦੇਵ ਨੇ ਵੀ ਕਦੇ ਪੰਜਾਬ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਹਿੰਦੁਸਤਾਨ ਦੀ ਗੱਲ ਕੀਤੀ। ਜਦੋਂ ਬਾਬਰ ਦੇ ਜ਼ੁਲਮਾਂ ਦੇ ਖਿਲਾਫ ਉਹਨਾਂ ਨੇ ਬੋਲਿਆ, ਉਹਨਾਂ ਨੇ ਕਿਹਾ, "ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਐਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ।" ਤਾਂ ਇਹ ਸਾਰੇ ਹਿੰਦੁਸਤਾਨੀ ਨੇ, ਕਿਸੇ ਜਗ੍ਹਾ ਵੀ ਉਤਰ ਸਕਦੇ ਨੇ। ਸੁਵਿਧਾ ਦੇ ਮੁਤਾਬਕ ਉਹਨਾਂ ਨੂੰ ਜਿਹੜਾ ਏਅਰ ਪਥ ਆ, ਉਹ ਪਾਕਿਸਤਾਨ ਦੇ ਉੱਪਰ ਦੀ ਆ, ਅੰਮ੍ਰਿਤਸਰ ਨਜ਼ਦੀਕ ਪੈਂਦਾ, ਉਹਨਾਂ ਦਾ ਮਿਲਟਰੀ ਏਅਰਕ੍ਰਾਫਟ ਆ, ਉਹ ਉਤਾਰ ਦਿੰਦੇ ਆ। ਇਹ ਗੱਲ ਹੈਗੀ ਆ, ਹੋਰ ਬਾਕੀ ਕੁਝ ਨਹੀਂ। ਇਹਦੇ 'ਚ ਚਿੰਤਾ ਨਹੀਂ ਕਰਨੀ ਚਾਹੀਦੀ ਮਾਨ ਸਾਹਿਬ ਨੂੰ ਸਾਡੀ ਸੁਰੱਖਿਆ ਦੀ, ਤੇ ਉਹ ਕਰਨ ਲਈ ਮੋਦੀ ਜੀ ਦੀ ਸਰਕਾਰ ਹੈਗੀ ਆ। ਉਹ ਇੰਨਾ ਹੀ ਕੰਮ ਕਰਨ ਕਿ ਪੰਜਾਬ 'ਚ ਸ਼ਾਂਤੀ ਰਹੇ ਤੇ ਆਪਸੀ ਭਾਈਚਾਰਕ ਸਾਂਝ ਬਣੀ ਰਹੇ ਔਰ ਇਹ ਜਿਹੜੇ ਗੈਂਗਸਟਰਾਂ ਨੂੰ ਪਾਲਦੇ ਆ, ਇਹ ਬੰਦ ਕਰਨ।